ਸਮਾਣਾ ਦੇ ਰੋਇਲ ਇਨਕਲੇਵ ਦੇ ਵਿੱਚ ਕਾਂਗਰਸ ਸੈੱਲ ਦੇ ਕਿਸਾਨ ਕੌਮੀ ਪ੍ਰਧਾਨ ਪਾਲ ਸਿੰਘ ਖਹਿਰਾ ਆਏ ਅਤੇ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ, ਜਿਹੜੇ ਭੂਖ ਹੜਤਾਲ ਤੇ ਵੈਸੇ ਕਿਸਾਨ ਆਗੂ ਖਨੌਰੀ ਵਿਖੇ, ਉਹਨਾਂ ਨੂੰ ਮਿਲਣ ਲਈ ਜਾ ਰਹੇ ਸੀ। ਉਹਨਾਂ ਨੇ ਕਿਹਾ ਕਿ ਇਨਸਾਨੀਅਤ ਦੇਸ਼ ਦੇ ਵਿੱਚ ਖਤਮ ਹੋ ਗਈ ਹੈ। ਨਾ ਪੰਜਾਬ ਸਰਕਾਰ, ਨਾ ਕੇਂਦਰ ਸਰਕਾਰ ਕੋਈ ਗੱਲਬਾਤ ਕਰ ਰਹੀ ਹੈ। ਕਿਸਾਨਾਂ ਦੇ ਮੁੱਦੇ ਹੈ ਜਿਹੜੇ, ਉਹਨਾਂ ਦੀ ਜਾਇਜ਼ ਮੰਗਾਂ ਹੈ। ਪੰਜਾਬ ਨੂੰ ਆਰਥਿਕ ਤੌਰ ਤੇ ਕਿਸਾਨਾਂ ਨੂੰ ਤਬਾਹ ਕਰਨੀ ਚਾਹੁੰਦੀ ਹੈ ਕੇਂਦਰ ਦੀ ਸਰਕਾਰ ਔਰ ਉਸ ਦੇ ਲਈ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣ ਰਹੀ। ਪੰਜਾਬ ਨੂੰ ਹਰ ਪੱਖੋਂ ਕਮਜ਼ੋਰ ਕੀਤਾ ਜਾ ਰਿਹਾ ਹੈ। ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਹਮਲਾ ਕਰਦੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਖਰੀਦ ਇਸ ਵਾਰ ਹੋਈ ਹੈ, ਉਸ ਦੇ ਵਿੱਚ 5000 ਕਰੋੜ ਦਾ ਘੁਟਾਲਾ ਹੋਇਆ ਹੈ, ਉਸ ਦੀ ਜਾਂਚ ਹੋਣੀ ਚਾਹੀਦੀ ਹੈ। ਸੀਬੀਆਈ ਜਾਂਚ ਦੀ ਉਹਨਾਂ ਨੇ ਮੰਗ ਕੀਤੀ ਅਤੇ ਨਗਰ ਪੰਚਾਇਤ ਚੋਣਾਂ ਅਤੇ ਨਗਰ ਕੌਂਸਲ ਦੇ ਜੇ ਨਗਰ ਨਿਗਮ ਚੋਣਾਂ ਹੋ ਰਹੀਆਂ, ਉਸ ਦੇ ਵਿੱਚ ਜਿਹੜੀ ਧੱਕੇਸ਼ਾਹੀ ਇਹ ਪਾਰਟੀ ਦੀ ਮੌਜੂਦਾ ਸਰਕਾਰ ਹੈ ਕਰ ਰਹੀ ਹੈ, ਇਸ ਨੇ ਪਿਛਲੀ ਸਰਕਾਰਾਂ ਦੇ ਸਾਰੇ ਰਿਕਾਰਡ ਤੋੜ ਦਿੱਤੇ ਹੈ। ਇਹ ਵੀ ਦੋਸ਼ ਉਹਨਾਂ ਨੇ ਪੰਜਾਬ ਸਰਕਾਰ ਤੇ ਲਾਏ।
ਦੇਖੋ, ਖਨੌਰੀ ਜਾ ਰਹੇ ਹਾਂ ਕਿ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ ਸ਼ਾਇਦ 18ਵਾਂ ਦਿਨ ਭੁੱਖ ਹੜਤਾਲ ਦਾ ਵਾ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੀ ਸਰਕਾਰਾਂ, ਚਾਹੇ ਉਹ ਪੰਜਾਬ ਦੀ ਸਰਕਾਰ ਹੈ ਚਾਹੇ ਬੀਜੇਪੀ ਦੀ, ਉਹਨਾਂ ਦੇ ਕੀ ਕਹਿੰਦੇ ਹੁੰਦੇ ਕਿ ਜੂੰ ਨਹੀਂ ਸਰਕ ਰਹੀ। ਇਹਦਾ ਮਤਲਬ ਕਿ ਅੱਜ ਸਾਡੇ ਦੇਸ਼ ਵਿੱਚ ਇਨਸਾਨੀਅਤ ਮਰ ਚੁੱਕੀ ਹੈ, ਕਿਉਂਕਿ ਇਹ ਜਿਹੜਾ ਕਿਸਾਨਾਂ ਦਾ ਅੰਦੋਲਨ ਹੈ, ਇਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂਗਾ, ਇਹ ਸਾਡੇ ਸਮੂਹ ਦੇਸ਼ ਦੇ ਕਿਸਾਨਾਂ ਦੇ ਲਈ ਜਦੋਜਹਿਦ ਕਰ ਰਹੇ ਨੇ। ਜ਼ਿਆਦਾ ਨਹੀਂ ਤੇ ਘੱਟੋ ਘੱਟ ਸਰਕਾਰ ਨੂੰ ਉੱਥੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ, ਵਾਰਤਾਲਾਪ ਤਾਂ ਚਲਾਉਣੀ ਚਾਹੀਦੀ ਸੀਗੀ, ਲੇਕਿਨ ਇਹਨਾਂ ਨੂੰ ਇਸ ਤਰੀਕੇ ਨਾਲ ਅੱਖੋਂ ਪਰੋਖੇ ਕਰਨਾ, ਇਹੀ ਦਰਸਾਉਂਦਾ ਵਾ ਕਿ ਇੱਥੇ ਕੋਈ ਇਨਸਾਨੀਅਤ ਦੀ ਕੋਈ ਕਦਰ ਕੀਮਤ ਨਹੀਂ ਰਹਿ ਗਈ। ਕਿਸੇ ਵੇਲੇ ਜਿਵੇਂ ਕਿ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਸੀ ਨਾ ਕਿ "ਐਤੀ ਮਾਰ ਪਈ ਕੁਰਾਨੇ ਤੈਂ ਕੀ ਦਰਦ ਨਾ ਆਇਆ।" ਜਦੋਂ ਬਾਬਰ ਨੇ ਹਮਲਾ ਕੀਤਾ ਨਾ ਪੰਜਾਬ ਤੇ ਤੀਸਰੀ ਵਾਰ 1521 ਚ, ਐਮਨਾਬਾਦ ਸ਼ਹਿਰ ਨੂੰ ਉਹਨਾਂ ਨੇ ਬਹੁਤ ਤਸ਼ੱਦਦ ਕੀਤਾ, ਔਰਤਾਂ ਬੱਚਿਆਂ ਤੇ ਜਬਰ ਜਨਾਹ, ਬਲਾਤਕਾਰ। ਅੱਜ ਉਦਾਂ ਦੇ ਹਾਲਾਤ ਨੇ। ਠੀਕ ਆ, ਅੱਜ ਫਿਜ਼ੀਕਲ ਟੌਰਚਰ ਨਹੀਂਗਾ, ਲੇਕਿਨ ਇਸ ਤਰ੍ਹਾਂ ਦਾ ਪੰਜਾਬ ਨੂੰ ਜਿਹਨੂੰ ਕਹਿੰਦੇ ਹੁੰਦੇ ਕਿ ਇਕਨੋਮਿਕ ਟੈਰਰਿਜ਼ਮ ਸਲੈਪ ਕੀਤਾ ਜਾ ਰਿਹਾ। ਮਤਲਬ ਪਹਿਲਾਂ ਹੁੰਦਾ ਸੀ ਪੰਜਾਬ 'ਚ ਕਿਸੇ ਵੇਲੇ ਫਿਜ਼ੀਕਲ ਟੈਰਰਿਜ਼ਮ, ਬਹੁਤ ਲੋਕਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਲੇਕਿਨ ਹੁਣ ਆਰਥਿਕ ਤੌਰ ਦੇ ਉੱਤੇ ਜਿੱਦਾਂ ਆਰਥਿਕ ਅੱਤਵਾਦ ਪੰਜਾਬ ਦੇ ਉੱਤੇ ਥੋਪਿਆ ਜਾ ਰਿਹਾ। ਸਾਡੇ ਪੈਸੇ, ਜੋ ਸਾਡੀ ਐਮਐਸਪੀ ਬਣਦੀ ਆ, ਜੋ ਸਾਡੇ ਸਟੇਟ ਦੇ ਵੈਸੇ ਵੀ ਅਧਿਕਾਰ ਹੈ, ਉਹ ਕੇਂਦਰ ਨੇ ਰੋਕੇ ਹੋਏ ਨੇ, ਔਰ ਜੋ ਪਿਛਲਾ ਝੋਨੇ ਦੀ ਫਸਲ ਹੁਣ ਲੰਘ ਕੇ ਗਈ ਆ, ਮੈਂ ਸ਼ਾਰਟਲੀ ਸੀਬੀਆਈ ਦੀ ਜਾਂਚ ਮੰਗਣੀ ਹੈ ਗਵਰਨਮੈਂਟ ਆਫ ਇੰਡੀਆ ਤੋਂ। ਇਹਦੇ 'ਚ ਘੱਟੋ ਘੱਟ 5000 ਕਰੋੜ ਰੁਪਏ ਦਾ ਘਪਲਾ ਹੋਇਆ ਵਾ, ਜਿਹੜਾ ਕਿ ਪੰਜਾਬ ਸਰਕਾਰ ਦੀ ਏਜੰਸੀਆਂ ਦੀ ਮਿਲੀ ਭੁਗਤ ਨਾਲ ਕਿਸਾਨਾਂ ਤੋਂ ਬਕਾਇਦਾ ਕਹਿ ਕੇ ਕਿ ਅਸੀਂ ਤੁਹਾਡੀ ਫਸਲ ਦਾ ਹਰ ਕੁਇੰਟਲ ਦਾ 150 ਤੋਂ 200, 300 ਰੁਪਏ ਕੱਟਾਂਗੇ, ਫਿਰ ਤੁਹਾਡੀ ਫਸਲ ਚੱਕਾਂਗੇ। This is pure conspiracy against the farmers. ਸੋ ਇਹ ਸਾਰੇ ਮਸਲੇ ਨੇ ਜਿਹੜੇ ਖਨੌਰੀ ਬਾਰਡਰ ਤੇ ਜਾ ਕੇ ਅਸੀਂ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਜਾ ਰਹੇ ਹਾਂ, ਉਹਨਾਂ ਦੀ ਹਮਾਇਤ ਕਰਾਂਗੇ। ਸਾਡੀ ਪਾਰਟੀ ਦਾ ਜਿਹੜਾ ਆਲ ਇੰਡੀਆ ਕਿਸਾਨ ਕਾਂਗਰਸ ਦਾ ਵਿੰਗ ਹੈ, ਸਾਡੇ ਪ੍ਰਧਾਨ ਸਾਹਿਬ ਪੰਜਾਬ ਦੇ ਕਿਰਨਜੀਤ ਸਿੰਘ ਜੀ ਸੰਧੂ, ਅਸੀਂ ਸਾਰੇ ਇਕੱਠੇ ਹੋ ਕੇ ਇੱਥੋਂ ਜਾ ਰਹੇ ਹਾਂ, ਉਹਨਾਂ ਦੇ ਇਮਦਾਦ ਕਰਾਂਗੇ। ਚਲੋ, ਉਹ ਤਾਂ ਸਾਡਾ ਫਰਜ਼ ਹੀ ਹੈਗਾ ਜੀ, ਲੇਕਿਨ ਮੈਂ ਦੇਖ ਰਿਹਾ ਵਾਂ ਕਿ ਇਹ ਜਿਹੜਾ ਅਪੀਲ ਹੈ, ਇਹ ਭਗਵੰਤ ਮਾਨ ਨੂੰ ਪਰਸਨਲੀ ਉਹਨੂੰ ਮਿਲਣਾ ਚਾਹੀਦਾ ਸੀਗਾ। ਕਿੰਨੇ ਕੁ ਵਿਅਕਤੀ ਨੇ ਦੇਸ਼ ਵਿੱਚ, ਕਿੰਨੇ, ਉਹ ਤਾਂ ਫਿਰ ਉਹ ਤਾਂ ਜ਼ਿਆਦਤੀ ਹੈ ਨਾ ਜੀ। ਗੱਲ ਹੁੰਦੀ ਡਾਇਲੌਗ, ਅਗਰ ਚੀਫ ਮਿਨਿਸਟਰ ਬੈਠ ਕੇ ਉਹਨਾਂ ਨੂੰ ਮੋਟੀਵੇਟ ਕਰੇ ਜਾਂ ਕੋਈ ਗਵਰਨਮੈਂਟ ਆਫ ਇੰਡੀਆ the minister ਆਣ ਕੇ ਬੈਠ ਕੇ ਉਹਨਾਂ ਨੂੰ ਕੋਈ ਵਿਸ਼ਵਾਸ ਦਿਵਾਵੇ, ਤਾਂ ਹਰ ਜਿਹੜਾ ਸਿਆਣਾ ਵਿਅਕਤੀ ਉਹ ਗੱਲਬਾਤ ਨੂੰ ਸਮਝਦਾ ਤੇ ਉਹ ਕਰਦਾ। ਅਸੀਂ ਤਾਂ ਸਾਡੀਆਂ ਤਾਂ ਅਰਦਾਸਾਂ ਉਹਨਾਂ ਦੇ ਨਾਲ ਹੈ। ਦੇਖੋ, ਸਾਡਾ ਤਾਂ ਉੱਪਰੋਂ ਲੈ ਕੇ ਨੀਚੇ ਲੀਡਰਸ਼ਿਪ ਤੱਕ ਤੁਸੀਂ ਦੇਖ ਰਹੇ ਹੋ ਕਿ ਰਾਹੁਲ ਗਾਂਧੀ ਨੇ ਸਾਰੇ ਕਿਸਾਨ ਅੰਦੋਲਨਕਾਰੀਆਂ ਦੀ ਸਪੋਰਟ ਕੀਤੀ ਪਾਰਲੀਮੈਂਟ ਦੇ ਵਿੱਚ ਔਰ ਉਹਨਾਂ ਨੇ ਐਮਐਸਪੀ ਨੂੰ ਇੱਕ ਲੀਗਲ ਗਾਰੰਟੀ ਕਾਨੂੰਨ ਬਣਾਇਆ ਜਾਵੇ, ਉੱਥੇ ਮੱਦ ਰੱਖੀ ਹੈ ਪਾਰਲੀਮੈਂਟ ਦੇ ਵਿੱਚ। ਉਹ ਸਾਡਾ ਏਰੀਆ ਆਫ ਡੋਮੇਨ ਨਹੀਂ ਨਾ ਹੈਗਾ, ਉਹ ਤਾਂ ਉਹਨਾਂ ਨੇ ਦੇਖਣਾ ਕਿ ਅਸੀਂ ਕਿੱਦਾਂ। ਲੇਕਿਨ ਕੁੱਲ ਮਿਲਾ ਕੇ ਸਾਰੀਆਂ ਜਥੇਬੰਦੀਆਂ ਬੜੀਆਂ ਸਤਿਕਾਰਯੋਗ ਨੇ, ਚਾਹੇ ਉਹ ਜਿਹੜੀਆਂ ਹੁਣ ਸੰਘਰਸ਼ ਕਰ ਰਹੀਆਂ ਨੇ ਸ਼ੰਭੂ ਤੇ ਖਨੌਰੀ 'ਚ, ਚਾਹੇ ਐਸਕੇਐਮ ਦਾ ਸੰਘਰਸ਼ ਹੈ, ਅਸੀਂ ਸਾਰਿਆਂ ਦੀ ਸਪੋਰਟ ਕਰਦੇ ਹਾਂ।
ਸਾਰੀ ਪਾਰਟੀ
ਤੁਸੀਂ ਦੇਖ ਹੀ ਲਿਆ ਜੀ, ਪਟਿਆਲੇ 'ਚ ਜਿਹੜੇ ਲੋਕੀ ਬਦਲਾਵ ਬਦਲਾਵ ਦਾ ਨਾਅਰਾ ਲਾਉਂਦੇ ਸੀਗੇ, ਉਹਨਾਂ ਨੇ ਸਾਡੇ ਪੰਜਾਬ ਦਾ ਪਹਿਲਾਂ ਪੰਚਾਇਤਾਂ 'ਚ ਬਲਾਤਕਾਰ ਕੀਤਾ ਜਮਹੂਰੀਅਤ ਦਾ, ਔਰ ਹੁਣ ਉਹਨਾਂ ਨੇ ਕੱਲ੍ਹ ਤੁਸੀਂ ਪਟਿਆਲੇ ਦੇਖਿਆ ਕਿ ਕਿਸ ਤਰ੍ਹਾਂ ਪੇਪਰ ਨੋਮੀਨੇਸ਼ਨ ਫਾਈਲ ਕਰਨ ਤੋਂ ਪਹਿਲਾਂ ਖੋਹ ਕੇ ਲੈ ਗਏ, ਪਾੜ ਦਿੱਤੇ।
ਸਾਰੇ ਕਿਤੇ।
ਇਹ ਜਿਹੜਾ ਇਹ ਜਮਾਤ ਹੁਣ ਆਈ ਹੈ ਨਾ ਆਮ ਆਦਮੀ ਪਾਰਟੀ ਦੀ, ਇਹ ਮਗਰਲੀਆਂ ਸਾਰੀਆਂ ਸਰਕਾਰਾਂ ਦੇ ਨਿਖਿੱਧ ਕੰਮਾਂ ਦਾ ਰਿਕਾਰਡ ਤੋੜਿਆ ਇਹਨਾਂ ਨੇ। ਚੰਗੇ ਕੰਮ ਦਾ ਕੋਈ ਰਿਕਾਰਡ ਨਹੀਂ ਤੋੜਿਆ। ਜਿੰਨੇ ਮਾੜੇ ਕੰਮ ਸੀ ਮਗਰਲੀਆਂ ਸਰਕਾਰਾਂ, ਅਗਰ ਉਹ ਹਾਈਜੈਕ, ਅਗਰ ਉਹ ਪੰਚਾਇਤਾਂ 'ਚ ਜਾਂ ਮਿਊਨਿਸਪੈਲਿਟੀਆਂ ਵਿੱਚ ਮੁਦਾਖਲਤ ਕਰਦੇ ਸੀਗੇ, ਇਹਨਾਂ ਨੇ ਬੇਸ਼ਰਮੀ ਦੇ ਨਾਲ ਉਹਨਾਂ ਸਾਰਿਆਂ ਦੇ ਹੱਦ ਬੰਨੇ ਟਪਾਏ ਨੇ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਪਛਤਾ ਰਹੇ ਨੇ ਇਹਨਾਂ ਨੂੰ ਚੁਣ ਕੇ ਕਿ ਔਰ ਦੰਦੀਆਂ ਵੱਢਦੇ ਨੇ। ਪਾਰਲੀਮੈਂਟ ਦਾ ਨਤੀਜਾ ਤੁਹਾਡੇ ਸਾਹਮਣੇ ਕਿ 13 ਚੋਂ 10 ਸੀਟਾਂ ਹਰਾਤੀਆਂ। ਜਿਮਨੀ ਚੋਣਾਂ ਕੋਈ ਨਤੀਜੇ ਨਹੀਂ ਹੁੰਦੇ, ਉਹ ਤਾਂ 99% ਗਵਰਨਮੈਂਟ ਸਪਾਂਸਰਡ। ਦੇਖੋ, ਇਹਨਾਂ ਤੋਂ ਕੋਈ ਉਮੀਦ ਨਹੀਂ ਗੀ। ਇਹ ਤਾਂ ਹੁਣ ਸਾਡੇ ਇਲੈਕਸ਼ਨ ਕਮਿਸ਼ਨ ਦੀ ਸਮਝਦਾ ਜ਼ਿੰਮੇਵਾਰੀ ਬਣਦੀ ਆ ਕਿ ਉਹ ਕੜੀ ਰੱਖ ਕੇ ਜਿਹੜੇ ਲੋਕਾਂ, ਹੁਣ ਜੇ ਕੱਲ੍ਹ ਪਟਿਆਲੇ 'ਚ ਇੰਨਾ ਵਾਇਲੈਂਸ ਹੋਇਆ, ਜੇ ਉਹਦੇ ਤੇ ਕੋਈ ਐਕਸ਼ਨ ਹੀ ਨਹੀਂ ਲੈਣਾ ਕਿਸੇ ਅਫਸਰ ਤੇ।
ਸਮਾਣੇ ਵੀ ਆ।
ਸਮਾਣੇ ਵੀ ਹੋਇਆ ਤੁਹਾਡੇ ਔਰ ਹੋਰਨਾਂ ਥਾਵਾਂ ਦੇ ਉੱਤੇ ਹੋਇਆ। ਬਹੁਤ ਸਾਰੇ ਕੱਲ੍ਹ ਉਮੀਦਵਾਰ ਜਿਹੜੇ ਨੇ ਉਹ ਸਮੇਂ ਤੋਂ ਬਾਅਦ ਵਿੱਚ ਨੋਮੀਨੇਸ਼ਨਸ ਲਏ ਗਏ ਨੇ। ਅੱਜ ਹੁਣ ਸਕਰੂਟਨੀ ਹੋ ਰਹੀ ਆ, ਬੜੇ ਝੂਠੇ ਬੇਬੁਨਿਆਦ ਇਲਜ਼ਾਮ ਸਾਡੇ ਢਿਲਵਾਂ ਨਗਰ ਪੰਚਾਇਤ ਚ, ਭੁਲੱਥ ਵਿੱਚ ਔਰ ਨਡਾਲੇ ਚ ਲਾਏ ਜਾ ਰਹੇ ਨੇ। ਝੂਠੋ ਝੂਠ ਕੁਫਰ ਤੁਲ ਰਿਹਾ ਵਾ, ਪਰ ਅਸੀਂ ਆਪਣੇ ਉਮੀਦਵਾਰਾਂ ਨੂੰ ਡਿਫੈਂਡ ਕਰਾਂਗੇ। ਸੋ ਮੈਂ ਇਹ ਕਹੂੰਗਾ ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇੱਦਾਂ ਦੇ ਫਰਜ਼ੀ ਇਨਕਲਾਬੀਆਂ ਤੋਂ, ਝੂਠੇ ਬੰਦਿਆਂ ਤੋਂ ਅੱਗੇ ਤੋਂ ਬਚਣਾ ਆਪਾਂ ਪੰਜਾਬ 'ਚ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.